ਮਿੱਤਰੋ, ਸਵਾਗਤ ਹੈ ਵੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਚਾਰ ਪਾਉਣਾ ਗਾ ਮੱਕੀ ਦਾ, ਤੇ ਟਰੈਕਟਰ ਆਪਾਂ ਕੱਢ ਲਿਆ, ਟਰਾਲੀ ਕਿਸੇ ਦੇ ਘਰੋਂ ਪਾਉਣੀ ਹੈਗੀ। ਤੇ ਆਪਾਂ ਦਿਖਾਉਣੇ ਅੱਜ ਤੁਹਾਨੂੰ ਸਿੰਗਲ ਰੋ ਵਾਲੀ ਮਸ਼ੀਨ ਹੈਗੀ, ਉਹ 'ਚ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਵੀ ਕਿਵੇਂ ਚੱਲਦੀ ਆ ਉਹ, ਕਿਵੇਂ ਉਹਦੀ ਪਰਫਾਰਮੈਂਸ ਆ। ਪਹਿਲਾ ਦਿਨ ਹੈਗਾ, ਪਹਿਲਾਂ ਆਪਾਂ ਵੀਡੀਓ ਸਟਾਰਟ ਤਾਂ ਕਰ ਲਈ, ਤਰਵੰਜਾ ਰਸਤੇ ਲਾਇਆ ਹੈਗਾ ਜਿਹੜਾ ਡਬਲ ਵੀਡੀਓ ਕਰਾਈ ਇਹ।
ਡਬਲ ਵੀਡੀਓ
ਤੇ ਪਹਿਲਾ ਦਿਨ ਹੀ ਹੈਗਾ ਅੱਜ। ਤੇ ਸ਼ਕਤੀਮਾਨ ਵਾਲਾ ਗ੍ਰਾਈਂਡਰ ਹੈਗਾ, ਕੰਨਾਂ ਨੂੰ ਹੱਥ ਲਵਾਉਂਦਾ ਜਿਹੜਾ, ਤੇ ਚਲਾਉਣ ਲੱਗ ਰਿਆਂਗੇ। ਉਹ ਆਉਂਦਾ ਹਣੀ ਵੀ ਲਈ ਆਸ਼ਾ। ਕਿਹੜਾ ਆਸ਼ਾ ਵੱਜਦਾ ਇਹ?
ਇਹ ਉੱਨੀ ਸੌ ਇਕਹੱਤਰ ਮਾਡਲ ਹੈ।
ਉੱਨੀ ਸੌ ਇਕਹੱਤਰ ਮਾਡਲ ਆਸ਼ਾ, ਪਾਤਾ ਸੱਤਵਾਂ।
ਹਾਂ,
ਓਏ ਸਿੱਧਾ ਹੀ ਆਉਣ ਦੇ, ਉੱਥੋਂ ਮੋੜ ਨਹੀਂ, ਬੈਕ ਦਾ ਲਈ ਖੜਾ
ਉਸ ਤੋਂ ਮੁੜਨਾ ਨਹੀਂ।
ਤੇਰੇ ਪਾ ਟਰੱਕ ਟਰੱਕ ਟਰੱਕ। ਉੱਥੋਂ ਮੋੜ ਲਿਆ,
ਉੱਥੋਂ ਮੋੜ ਲਿਆ, ਉੱਥੋਂ ਮੋੜ ਲਿਆ।
ਉੱਥੋਂ ਮੋੜ ਲਿਆ। ਲੈ ਚਲਾਓ ਫਿਰ ਦੇਖੀ ਕਰਾਂ। ਇੱਕ ਮਿੰਨੀ ਫੋਰਮੈਨ ਜਿਹਾ ਉਹਨੇ ਕਿ ਗਰਮੀ ਬਹੁਤ ਹੈਗੀ, ਪੰਗਾ ਤਾਂ ਲੈ ਲੈਣੇ ਆਈ ਵਾਰ ਕਿਤੇ। ਤੇ ਮੱਕੀ ਜਿਵੇਂ ਕਹਿੰਦੀ ਹੁੰਦੀ ਹੈ ਨਾ ਵੀ ਕੱਪੜੇ ਸਾਰੇ ਲਹਾ ਦਿੰਦੀ ਹੈਗੀ, ਪਵਾਤੀਆਂ ਕੈਪਰੀਆਂ ਫਿਰ
ਆ ਪਾ ਲੈ ਬਾਈ, ਆ ਪਾ ਲੈ। ਸ਼ੁਰੂ ਜੀ ਪਾ ਲਿਆ ਜੀ, ਸ਼ੁਰੂ ਕਰ ਲਿਆ।
ਪਵਾਤੀਆਂ ਕੈਪਰੀਆਂ
ਚਾਰ ਘਰਾਂ ਦਾ ਚਾਰ ਪਾਉਣਾ, ਹੁਣ ਚਾਰੇ ਘਰਾਂ ਦੇ ਦਿਨ ਪੈਂਦੇ ਨਹੀਂ ਕੱਪੜੇ।
ਚਾਰ ਘਰਾਂ ਦਾ ਵੀ ਲਾ ਲਓ ਤੁਸੀਂ ਪੈਂਤੀ ਤੋਂ ਚਾਲੀ ਕਿੱਲੇ ਨੇਗੇ।
ਹਾਂ,
ਇਹਦਾ ਹੈਗਾ ਤਾਂ ਜੂੜ ਕਸੂਤੀ ਹੈ ਇਹ,
ਜੂੜ ਕਸੂਤਾ ਸਿਆਲ ਚ ਵੀ ਫਿਰ ਮੌਜ ਹੈਗੀ
ਗਰਮੀ ਬਹੁਤ ਪੈਂਦੀ ਹੈ।
ਚਾਰ ਚ ਮੌਜ। ਵਧੀਆ ਵਧੀਆ ਧੰਦਾ, ਕੋਈ ਮਾੜਾ ਨਹੀਂ, ਸਭ ਤੋਂ ਵਧੀਆ ਧੰਦਾ ਹੈ।
ਅਚਾਰ ਵਾਲਾ।
ਹਾਂ ਵਧੀਆ ਹੈ, ਕੋਈ ਨਹੀਂ ਹੁੰਦਾ ਹੈਗਾ।
ਤੇ ਆ ਮਸ਼ੀਨ ਕਿਵੇਂ ਹੈਗੀ, ਪਿਛਲੀ ਵਾਰ ਕਿਵੇਂ ਦੀ?
ਮਸ਼ੀਨ ਬਹੁਤ ਵਧੀਆ। ਪਿਛਲੀ ਵਾਰ ਥੋੜੀ ਦਿੱਕਤ ਆਈ, ਐਤਕੀ ਨੌਲੇਜ ਆ ਗਈ।
ਉਹ ਫਿਰ ਉਹ ਸੀਗਾ ਐਕਸਪੀਰੀਅੰਸ ਹੀ ਸੀ ਪਿਛਲੀ ਵਾਰ।
ਹਾਂ ਹਾਂ, ਐਤਕੀ ਬਹੁਤ ਵਧੀਆ ਹੈ, ਕੋਈ ਦਿੱਕਤ ਨਹੀਂ ਹੈਗੀ ਬਾਈ, ਵਧੀਆ ਚੱਲਦਾ, ਬਰੀਕ ਬਹੁਤ ਹੈ।
ਸ਼ਕਤੀਮਾਨ ਵਾਲਿਆਂ ਦਾ ਇੱਕੀ ਮਾਡਲ ਗ੍ਰਾਈਂਡਰ ਤੇ ਚਲਾਓ ਦੇਖੋ,
ਹਾਂ ਨਾ ਨਾ, ਬਹੁਤ ਵਧੀਆ ਚੱਲਦਾ, ਬਾਕੀ ਹੁਣ ਚੱਲ ਜੂਗਾ।
ਦੋ ਹਜ਼ਾਰ ਸੱਤ ਮਾਡਲ ਤੇ।
ਹਾਂ, ਦੋ ਹਜ਼ਾਰ ਸੱਤ ਮਾਡਲ,
ਓ ਹੋ ਹੋ ਹੋ, ਇਕਹੱਤਰ ਮਾਡਲ ਖਾਲ ਚ ਨਾ ਡਿੱਗ ਜੇ।
ਉਹ ਇਕਹੱਤਰ ਮਾਡਲ, ਸੱਤ ਮਾਡਲ।
ਪਹਿਲਾ ਦੇਣਾ ਤੇ ਕਰ ਲੀਆਂ ਰੇਸਾਂ ਦੋਵੇਂ ਟਰੈਕਟਰਾਂ ਦੀਆਂ। ਤੁਹਾਨੂੰ ਆਸ਼ਾ ਦਿਖਾ ਦਈਏ ਲਵੇ ਮੜਾ ਜਾ, ਆਸ਼ੇ ਦਾ ਡਰਾਈਵਰ।
ਆ ਗਿਆ ਫੋਰਮੈਨ, ਕਿਵੇਂ ਆ?
ਜਮਾ।
ਠੀਕ ਆ ਜਮੀ?
ਜਮਾ।
ਹੋਰ ਸੁਣਾ।
ਜਮਾ ਓਕੇ।
ਇਹ ਆ ਗੱਗੀ ਸਪੈਸ਼ਲ ਐਡੀਸ਼ਨ ਵਾਲਾ।
ਇਹ ਚੋਕ ਮਸ਼ੀਨ ਤੁਹਾਡੀ ਕਾਹਤੋਂ ਹੁੰਦੀ ਤੈਨੂੰ ਮੈਂ ਦੱਸਦਾ ਤੁਹਾਨੂੰ।
ਉਹ ਰੇਸ ਨਹੀਂ ਥੱਬਾ ਪਿਆ ਦੀ, ਰੇਸ ਨਹੀਂ ਦਿੱਤੀ ਹੈਗੀ।
ਨਹੀਂ, ਬਰੇਸ ਦੀ ਵੀ ਲੋੜ ਨਹੀਂ। ਅਸੀਂ ਕੱਲ ਚਾਰ ਪਵਾਇਆ ਮੈਂ। ਆਹਾ ਤੁਹਾਡਾ ਧੂਤਨਾ ਜਾਂ ਬਾਹਲਾ ਵਿੰਗਾ ਹੋ ਰਿਹਾ ਬਾਈ।
ਕੀ ਪਿਆ ਤੀ ਉਹਦਾ ਹੈ ਤਾਂ ਮੈਂ ਸਟਾਰਟ ਹੀ ਕਰਾਂ ਸੈਲਫ ਮਾਰੇ।
ਓਹੋ, ਹੋ ਗਈ ਲਾ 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 ਗੋਲਡੀ।
ਥੱਲੂ ਚੋਕ ਹੈਗਾ ਇਹਦਾ, ਵਿੱਚ ਲੈ ਕੇ ਥੱਬਾ ਉਹਦੀ ਚੋਕ ਹੋ ਗਿਆ।
ਲਾ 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 ਲਾ।
ਉਹ ਆਉਂਦਾ ਇਹ ਤਾਂ ਤੋਂ ਇਹਦਾ ਭਾਵੇਂ ਜ਼ਿਆਦਾ ਟਰਾਲੇ ਵੱਢਣ ਲੱਗਣਾ
ਉਹ ਤੁਹਾਡੀ ਭੈਣ ਨੂੰ।
ਚੋਕ ਹੈ ਤਾਂ
ਗੋਲਡੀ ਆ ਫੜੀ। ਬਣਾਈ ਬਣਾਈ ਬਣਾਈ। ਕਰਤੀ ਓਏ।
ਆ ਗਈ ਇਤਨਾ ਆ ਗਈ। ਇਹਨੂੰ ਤਾਂ ਘੱਟ ਲਾਉਣਾ ਬੈਠੇ ਨਹੀਂ ਇਹਦੇ ਤੇ।
ਆ ਮੂਰੇ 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 ਜਾ। ਕਿਹੜਾ ਗੇਅਰ ਪਾ ਲਿਆ?
ਓਏ ਏਰੀਆ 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 ਕਿੰਨਾ ਕਿੰਨਾ?
ਜੌਂਡੀਅਰ ਨਾਲੋਂ ਵੱਧ ਜ਼ੋਰ ਦਾ ਟਰਾਲੀ ਵਾਲੇ ਦਾ ਲੱਗ ਰਿਹਾ। ਟਰਾਲੀ ਵਾਲੇ ਦਾ ਵੱਧ ਜ਼ੋਰ ਲੱਗ ਰਿਹਾ ਉਹਦੇ ਨਾਲੋਂ। ਕੰਨ ਖਾਂਦਾ ਵਾਲਾ ਓਏ।
ਤੇਰੇ ਇਹਦਾ ਟਰਾਲੇ ਉਹ ਇੱਕ ਟਾਈਮ ਪਾਸ ਕਰਨ ਸੀਗਾ। ਇਹਦਾ ਮੈਨੂੰ ਐ ਲੱਗਦਾ ਪਹਿਲਾ ਤੇ ਲਾਸਟ ਗੇੜਾ ਇਹਦਾ।
ਲਓ ਬਾਈ ਜੀ, ਥੱਬੇ ਪਾਉਣ ਲੱਗੇ ਹੋਏ ਨੇ ਹੁਣ ਖੁੰਝਿਆਂ ਤੋਂ। ਵੇ ਟਾਈਮ ਪਾਸ ਕਰਨ ਲੱਗ ਰਿਹਾ। ਉਹ ਕਿਹੜੇ ਇੱਧਰ ਲਾ ਦੋ ਮਿੱਤਰੋ, ਤੇ ਵਾਸਰੀ ਤਿੱਖੀ ਕਰਨ ਲੱਗ ਰਿਹਾ ਹੁਣ। ਬਲੇਡ ਥੋੜੇ ਜੇ
ਕਹਿੰਦਾ ਜਿੱਥੇ ਵੇਚਾਂਗੇ ਮੈਂ ਤੁਹਾਨੂੰ ਜਾ ਨਾਲੇ ਪੈਸੇ ਕੱਟ ਲੂੰ, ਮੈਂ ਕਿਹਾ ਵੇਚ ਲਈ ਤੂੰ ਕੰਮ ਕਰਾਈ ਚੱਲ
ਤਾਂ ਹੁਣ ਲੱਗਿਆ ਨਾਲ ਆ ਨਾ, ਹੁਣ ਲੱਗਿਆ ਨਾਲ।
ਹੈ। ਹਾਂ,
ਦੋ, ਤੀਜਾ ਮੈਂ, ਚੌਥਾ ਉਹ, ਦੋ ਉਹ ਬੈਠੇ ਨੇ,
ਬੰਦੇ ਬਹੁਤ ਆ, ਬੰਦੇ ਉਧਰ ਬਹੁਤ ਬੰਦੇ ਦਾ ਕੋਈ ਕਮੀ ਨਹੀਂ, ਸੁਖਣਾ ਕਾ ਭਰਿਆ ਪਿਆ ਘਰ।
ਦੋ ਉੱਧਰ ਲੱਗ ਰਹੇ ਨੇ। ਇੰਨੀ ਮੱਕੀ ਆ ਦੇਖ ਲਓ। ਓਏ ਥੱਲੇ ਧਰ ਦੇ, ਉਹ ਥੱਲੇ ਧਰ ਦੇ ਓਏ।
ਗਰਮੀ ਬਹੁਤ ਆ ਮਿੱਤਰੋ ਹੁਣ। ਤੇ ਤੀਜੀ ਟਰਾਲੀ ਹੈਗੀ, ਗੱਗੀ ਬੈਠਣ ਲੱਗਿਆ ਹੁਣ ਡਰਾਈਵਰ, ਗੱਗੀ ਬਿਠਾਇਆ ਹੁਣ।
ਅਜੇ ਟਰਾਲੀ ਤੋਂ ਬਣਾ ਨਹੀਂ
ਗਿੱਲੇ ਕਰਕੇ ਆ।
ਗਿੱਲੇ ਕਰਕੇ।
ਇਹ ਪਾ ਦੀ ਟਰਾਲੀ ਮਿੱਤਰੋ ਹੁਣ, ਤੇ ਵੀ ਵਿਚਾਲੋ ਪਹਿਲਾਂ ਰਾਹ ਕਰ ਲਿਆ ਸੀਗਾ ਤੇ ਹੁਣ ਦੋ ਟਰੈਕਟਰ ਚੱਲ ਜਾਣਗੇ, ਤਾਂ ਕਰਕੇ ਟਰਾਲੀ ਪਿੱਛੇ ਪਾਈ। ਤੇ ਜਦੋਂ ਮਸ਼ੀਨ ਪਿੱਛੇ ਟਰਾਲੀ ਪਾਉਂਦਾ ਅੱਗੋਂ ਉੱਠਦਾ ਟਰੈਕਟਰ, ਤਾਂ ਕਰਕੇ ਇੱਕ ਪਾਸੇ ਨੂੰ ਜਾਂਦਾਗਾ। ਬਾਣ ਗਿੱਲਾ ਗਾ ਥੋੜਾ ਜਿਹਾ। ਓਏ ਓਏ ਕੇਰਾ ਕੇਰਾ, ਜਾਣ ਦੇ ਜਾਣ ਦੇ, ਜਾਊਗਾ। ਚੱਲ ਚੱਲ ਚੱਲ, ਲੈ ਜਾ ਓਏ। ਐ ਕਿਹੜਾ ਲੈ ਜੂ।
ਟਾਇਰ ਨੂੰ ਬਦਲ ਲਓ ਯਾਰ ਤੁਸੀਂ ਯਾਰ। ਯਾਰ ਨਹੀਂ।
ਲਓ ਬਈ ਲਾਲ ਅੱਠ ਸੌ ਪਚਵੰਜਾ, ਲਾਲ ਅੱਠ ਸੌ। ਉਹ ਕੰਮ ਆਪਾਂ ਲਵੇ ਲਾਤਾ ਹੁਣ, ਇੰਨਾ ਸਾਰਾ ਕਰਤਾ। ਹੁਣ ਹੋ ਗਿਆ ਗਾਰਾ ਇੱਥੇ ਪੂਰਾ। ਦੇਖੋ ਟਰੈਕਟਰ ਟਰੂਕਟਰ ਲਿਬੜਦੇ ਨੇ ਪੂਰੇ। ਪੈ ਗਿਆ ਹੁਣ ਤਾਂ।
ਹਾਂ, ਨਾ ਨਾ, ਵਧੀਆ ਵਧੀਆ।
ਓਏ ਆਏ ਜਾ ਤੋੜ ਲੋ।
ਹਾਂਜੀ, ਗਰਮੀ ਗੁਰਮੀ।
ਆਏ ਤਾਂ ਹੋਣੀ ਹੈ ਮਾੜੀ ਮੋਟੀ, ਦੇਖੋ ਇਹ ਤਾਂ ਸਾਲ ਦੀ ਆਏ ਸਾਲ ਹੀ ਹੁੰਦੀ ਹੈ।
ਹਾਂ,
ਜਦੋਂ ਮੌਕੇ ਤੇ ਆ ਭੁੱਲ ਜਾਂਗੇ, ਜੇ ਕੋਈ ਇੱਕ ਬੱਦਲ ਪੈ ਗਿਆ ਸਭ ਭੁੱਲ ਜਾਂਗੇ ਬਸ।
ਆਪ ਖੜੀ ਆ ਭਰੀ, ਲੈ ਜਾਓ ਟਰਾਲੀ।
ਲੈ ਕੇ ਜਾਂਦੇ।
ਸ਼ਾਮ ਹੋ ਗਈ ਤੇ ਸਾਢੇ ਪੰਜ ਦਾ ਟਾਈਮ ਹੋ ਗਿਆ। ਤੇ ਪਹਿਲਾਂ ਆਪਾਂ ਆਪਣੇ ਨੇ ਜੌਂਡੀਅਰ ਮਗਰ ਪਾ ਕੇ ਟਰਾਲੀਆਂ ਕੱਢਿਆ ਕਰਦੇ ਸੀਗੇ, ਕਿਉਂਕਿ ਇੱਥੋਂ ਨਾ ਅੱਠ ਸੌ ਪਚਵੰਜਾ ਤੋਂ ਖਿੱਚੀ ਨਹੀਂ ਜਾਂਦੀ ਟਰਾਲੀ, ਤੇ ਆਪਾਂ ਉਹਦੇ ਮਗਰ ਪਾਇਆ ਕਰਦੇ ਸੀ। ਤੇ ਹੁਣ ਇਹ ਕਹਿੰਦਾ ਮੈਂ ਆਪ ਪਵਾਉਂਗਾ।
ਦੇਖ ਦਿਆਂਗੇ। ਬਾਕੀ ਗੜਨ ਬਹੁਤ ਹੈਗੀ, ਸਿੰਗਲ ਟਾਇਰਾਂ ਦੀ ਟਰਾਲੀ ਲੈ ਕੇ ਗਿਆ ਪਹਿਲਾਂ ਮੈਂ, ਦੇਖੋ ਟਾਇਰ ਜਾਮ ਹੀ ਰਹਿੰਦੇ ਨੇ ਉਹਦੇ। ਓਏ ਹੌਲੀ ਰੱਖ, ਓਏ ਹੌਲੀ ਰੱਖ, ਹੌਲੀ। ਦੇਖ ਲਓ ਇੱਧਰਲੀ ਸਾਈਡ ਥੋੜਾ ਜ਼ਿਆਦਾ ਗਿੱਲਾ ਹੈ,
ਆ ਲਾਈਨ ਚ ਕਿਵੇਂ ਆ?
ਇਹ ਲੈਣ ਪੈ ਗਈ ਯਾਰ ਇਹਦੀ। ਆਹ ਮੁੰਡਾ ਬਹੁਤ ਕੰਮ ਕਰਦਾ ਗਾ।
ਆਈਫੋਨ ਆਈਫੋਨ ਵਰਗੇ
ਪਿੰਡ ਕਿਹੜਾ ਤੇਰਾ?
ਬਰੇ।
ਬਰੇ। ਬਰੇ ਪਿੰਡਾ ਮੁੰਡੇ ਦਾ, ਮੱਕੀ ਦਾ ਚਾਰ ਪਾਉਂਦਾ ਫਿਰਦਾ।
ਇਹ ਆਈਫੋਨ ਵਰਗਾ ਜਮਾ, ਆਈਫੋਨ ਵਰਗਾ ਨਾ।
ਦੇਖੋ ਪੂਰੀ, ਦੇਖੋ ਗੜਨ ਸਵਰਾਜ ਅੱਠ ਸੌ ਪਚਵੰਜਾ। ਮਿੱਤਰੋ ਸ਼ਾਮ ਦਾ ਟਾਈਮ ਹੋ ਗਿਆ ਬਿਲਕੁਲ, ਤੇ ਅੱਠ ਸੌ ਪਚਵੰਜਾ ਲਾਇਆਗਾ। ਹੁਣ ਦੇਖਦੇ ਕੀ ਕਰਦਾਗਾ। ਦੂਜੀ ਸਾਈਡ ਗਿੱਲਾ ਬਹੁਤ ਹੈਗਾ, ਉਧਰ ਜਾ ਕੇ ਆਪਣੇ ਵਾਲਾ ਖੜਾਤਾ ਜੀ। ਹਨੇਰਾ ਹੋ ਗਿਆ ਹੁਣ ਤੇ ਦੋ ਢਾਈ ਕੁ ਟਰਾਲੀਆਂ ਦਾ ਕੰਮ ਰਹਿ ਗਿਆ, ਤੇ ਟਰੈਕਟਰ ਹੁਣ ਖੁੱਬਣ ਲੱਗ ਗਏ ਸੀਗੇ, ਤਾਂ ਕਰਕੇ ਹੁਣ ਵੀ ਨਾਲੇ ਉਹਦਾ ਉੱਗਰ ਜਿਹਾ ਚੋਕ ਹੋ ਗਿਆ, ਤਾਂ ਕਰਕੇ ਸਵੇਰੇ ਦੁਬਾਰੇ ਪਾਉਣਾ ਚਾਰ। ਦੇਖੋ ਰੱਬ ਨਾਲ ਵੀ ਆਹ ਖੜਿਆ, ਆਹ ਖੜਿਆ ਇਸ਼ਰ, ਮੈਂ ਇੱਛਰ ਦਿਖਾ ਦਈਏ ਵੈਸੇ ਬੰਨਤਾ ਸਾਰਾ। ਚਲੋ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਨਵੀਆਂ ਨਵੀਆਂ ਵੀਡੀਓ ਹੁਣ ਆਉਂਦੀਆਂ ਰਹਿਣਗੀਆਂ ਚਾਰ ਦੀਆਂ। ਧੰਨਵਾਦ।